ਰੋਪੜ ਰੇਂਜ ਦੇ DIG Harcharan Singh ਭੁੱਲਰ ਦੀ ਗ੍ਰਿਫਤਾਰੀ ਤੋਂ ਬਾਅਦ ਨਵੇਂ ਖੁਲਾਸੇ ਹੋ ਰਹੇ ਨੇ। ਕਿਵੇਂ ਉਹਨਾਂ ਦੀ ਗ੍ਰਿਫਤਾਰੀ ਹੋਈ, ਇਸ ਨੂੰ ਲੈ ਕੇ ਵੀ ਸਸਪੈਂਸ ਬਣਿਆ ਹੋਇਆ ਸੀ। ਤੁਹਾਨੂੰ ਦੱਸ ਦਈਏ ਕਿ ਸਕਰੈਪ ਵਪਾਰੀ ਦੇ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਟਰੈਪ ਲਗਾਇਆ ਜਾਂਦਾ ਹੈ CBI ਦੇ ਵੱਲੋਂ ਔਰ ਉਸ ਤੋਂ ਬਾਅਦ ਹੀ ਗ੍ਰਿਫਤਾਰੀ ਕੀਤੀ ਜਾਂਦੀ ਹੈ। ਸਕਰੈਪ ਵਪਾਰੀ ਆਕਾਸ਼ ਵੀ ਸਾਹਮਣੇ ਆਇਆ, ਜਿਸ ਦੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ। ਦੱਸਿਆ ਕਿ ਸਰਹੰਦ ਥਾਣੇ ਦੇ ਵਿੱਚ ਉਹਨਾਂ ਦੇ ਖਿਲਾਫ ਇੱਕ ਮਾਮਲਾ ਦਰਜ ਸੀ, ਜੋ ਕਿ 2 ਸਾਲ ਪੁਰਾਣਾ ਮਾਮਲਾ ਸੀ। ਮਾਮਲਾ ਖਤਮ ਵੀ ਹੋ ਚੁੱਕਾ ਸੀ, ਪਰ ਭੁੱਲਰ ਦਾ ਇੱਕ ਸਾਥੀ ਉਹਨਾਂ ਦੇ ਕੋਲ ਆਉਂਦਾ ਹੈ ਤਾਂ ਉਹਨਾਂ ਨੂੰ ਆ ਕੇ ਧਮਕੀਆਂ ਦਿੰਦਾ ਹੈ ਔਰ ਕਹਿੰਦਾ ਹੈ ਕਿ ਤੁਸੀਂ ਹਰਚਰਨ ਸਿੰਘ ਭੁੱਲਰ ਦੇ ਨਾਲ ਮੁਲਾਕਾਤ ਕਰੋ ਔਰ ਜੇਕਰ ਤੁਸੀਂ ਇਹ ਮੁਲਾਕਾਤ ਨਹੀਂ ਕੀਤੀ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੇ ਲਈ ਚੰਗਾ ਨਹੀਂ ਹੋਵੇਗਾ, ਤੁਹਾਨੂੰ ਮੁਲਾਕਾਤ ਉੱਥੇ ਕਰਨੀ ਪਵੇਗੀ ਔਰ ਜੋ ਉਹਨਾਂ ਦੀ ਮੰਗ ਹੈ ਉਹ ਪੂਰੀ ਕਰਨੀ ਪਵੇਗੀ। 8 ਲੱਖ ਰੁਪਏ ਦੀ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ ਔਰ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਇਹ ਰਿਸ਼ਵਤ ਨਹੀਂ ਦਿੰਦੇ, ਇਹ ਪੈਸੇ ਨਹੀਂ ਦਿੰਦੇ, ਤਾਂ ਫਿਰ ਇਹ ਮਾਮਲਾ ਦੁਬਾਰਾ ਸ਼ੁਰੂ ਕੀਤਾ ਜਾਵੇਗਾ ਔਰ ਇੱਕ ਨਵਾਂ ਮਾਮਲਾ ਤੁਹਾਡੇ ਤੇ ਦਰਜ ਕੀਤਾ ਜਾਵੇਗਾ। ਤਾਂ ਇਸ ਤਰੀਕੇ ਦੀਆਂ ਧਮਕੀਆਂ ਸਕਰੈਪ ਵਪਾਰੀ ਨੂੰ ਦਿੱਤੀਆਂ ਜਾ ਰਹੀਆਂ ਸੀ, ਜਿਸ ਤੋਂ ਬਾਅਦ ਉਹ ਸਕਰੈਪ ਵਪਾਰੀ, ਕਿਉਂਕਿ ਮਾਮਲਾ ਕਾਫੀ ਪੁਰਾਣਾ ਸੀ, ਤਾਂ ਇਸ ਕਰਕੇ ਉਸ ਦੇ ਵੱਲੋਂ ਸਿੱਧਾ ਅਪਰੋਚ ਕੀਤੀ ਜਾਂਦੀ ਹੈ CBI ਤੱਕ, CBI ਨੂੰ ਇਸ ਦੀ ਜਾਣਕਾਰੀ ਦਿੱਤੀ ਜਾਂਦੀ ਹੈ। ਸਕਰੈਪ ਵਪਾਰੀ ਨੇ ਦੱਸਿਆ ਕਿ ਰਿਸ਼ਵਤ ਮੰਗਣ ਦੀ ਜੋ ਵੀਡੀਓ ਹੈ ਉਸ ਦੇ ਵੱਲੋਂ ਰਿਕਾਰਡ ਕੀਤੀ ਜਾਂਦੀ ਹੈ, ਬਕਾਇਦਾ ਆਡੀਓ ਦੇ ਵਿੱਚ ਸੁਣਦੇ ਹੋਏ, ਬੋਲਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਵਿੱਚ ਉਹ ਮੰਗ ਕਰਦੇ ਨੇ ਕਿ 8 ਲੱਖ ਦੀ ਰਿਸ਼ਵਤ ਹਰਚਰਨ ਸਿੰਘ ਭੁੱਲਰ ਨੂੰ ਦਿੱਤੀ ਜਾਵੇ। ਤਾਂ ਹਰਚਰਨ ਸਿੰਘ ਭੁੱਲਰ ਦਾ ਸਾਥੀ ਉਹਨਾਂ ਦੇ ਕੋਲ ਆਉਂਦਾ ਹੈ, ਉਹਨਾਂ ਵੱਲੋਂ ਮੰਗ ਕੀਤੀ ਜਾਂਦੀ ਹੈ ਰਿਸ਼ਵਤ ਦੀ ਔਰ ਧਮਕੀ ਦਿੱਤੀ ਜਾਂਦੀ ਹੈ ਕਿ ਜੇਕਰ ਇਹ ਮੰਗ ਪੂਰੀ ਨਹੀਂ ਕੀਤੀ ਜਾਂਦੀ ਤਾਂ ਫਿਰ ਉਸ ਦਾ ਜੋ ਪੁਰਾਣਾ ਮਾਮਲਾ ਹੈ ਉਹ ਖੋਲ੍ਹ ਲਿਆ ਜਾਵੇਗਾ ਔਰ ਹੋਰ ਨਵਾਂ ਮਾਮਲਾ ਉਸ ਦੇ ਖਿਲਾਫ ਦਰਜ ਕੀਤਾ ਜਾਵੇਗਾ। ਜਿਸ ਤੋਂ ਬਾਅਦ ਸਕਰੈਪ ਵਪਾਰੀ CBI ਦਾ ਰੁਖ ਕਰਦਾ ਹੈ। CBI ਨੂੰ ਉਹ ਜੋ ਆਡੀਓ ਹੈ ਉਹ ਵੀ ਉਹਦੇ ਵੱਲੋਂ ਬਰਾਮਦ ਕਰਵਾਈ ਜਾਂਦੀ ਹੈ ਔਰ ਉਸ ਤੋਂ ਬਾਅਦ CBI ਨੂੰ ਜਦੋਂ ਪਤਾ ਲੱਗ ਜਾਂਦਾ ਹੈ ਕਿ ਇਸ ਤਰੀਕੇ ਨਾਲ ਰਿਸ਼ਵਤ ਦੀ ਮੰਗ ਸੱਚੀ ਕੀਤੀ ਗਈ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੇ ਵੱਲੋਂ ਟਰੈਪ ਲਗਾਇਆ ਜਾਂਦਾ ਹੈ ਔਰ 5 ਲੱਖ ਦੀ ਰਿਸ਼ਵਤ ਕੱਲ ਉਹ ਸਕਰੈਪ ਵਪਾਰੀ ਹਰਚਰਨ ਸਿੰਘ ਭੁੱਲਰ ਦੇ ਦਫ਼ਤਰ ਦੇ ਵਿੱਚ ਉਹਨਾਂ ਨੂੰ ਦੇਣ ਗਿਆ ਸੀ, ਜਿੱਥੇ CBI ਦੇ ਵੱਲੋਂ ਪਹਿਲਾਂ ਹੀ ਟਰੈਪ ਲਗਾਇਆ ਗਿਆ ਸੀ। ਉਸ ਟਰੈਪ ਦੇ ਅਧੀਨ ਹਰਚਰਨ ਸਿੰਘ ਭੁੱਲਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਰੋਪੜ ਰੇਂਜ ਦੇ DIG ਨੇ ਹਰਚਰਨ ਸਿੰਘ ਭੁੱਲਰ, ਔਰ ਦੱਸ ਦਈਏ ਕਿ ਕੱਲ ਜਦੋਂ ਗ੍ਰਿਫਤਾਰੀ ਹੁੰਦੀ ਹੈ ਉਸ ਤੋਂ ਬਾਅਦ ਲਗਾਤਾਰ ਛਾਪੇਮਾਰੀ ਉਹਨਾਂ ਦੇ ਘਰਾਂ ਦੇ ਉੱਤੇ, ਉਹਨਾਂ ਦੇ ਆਫਿਸ ਦੇ ਉੱਤੇ ਕੀਤੀ ਜਾਂਦੀ ਹੈ, ਜਿੱਥੋਂ ਤਕਰੀਬਨ 7 ਕਰੋੜ ਦਾ ਕੈਸ਼ ਬਰਾਮਦ ਹੋਇਆ ਔਰ 2 ਕਰੋੜ ਦੇ ਸੋਨੇ ਦੇ ਗਹਿਣੇ ਬਰਾਮਦ ਕੀਤੇ ਗਏ ਨੇ। ਤਾਂ ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ DIG Harcharan Singh ਭੁੱਲਰ ਦੀਆਂ। ਦੱਸ ਦਈਏ ਕਿ ਇਹਨਾਂ ਦੇ ਪਿਤਾ DGP ਵੀ ਰਹਿ ਚੁੱਕੇ ਨੇ ਪੰਜਾਬ ਦੇ, ਮਿਹਲ ਸਿੰਘ ਭੁੱਲਰ, ਔਰ ਕਿਉਂਕਿ ਇੱਕ ਰਸੂਖਦਾਰ ਪਰਿਵਾਰ ਚੋਂ ਆਉਂਦੇ ਨੇ, ਪਿਤਾ DGP ਰਹਿ ਚੁੱਕੇ ਨੇ ਔਰ ਵੱਡੇ ਅਹੁਦੇ ਪਰਿਵਾਰਾਂ ਦੇ ਕੋਲ ਰਹੇ ਨੇ। ਇਹਨਾਂ ਦੇ ਭਰਾ ਵੀ ਸਿਆਸਤ ਦੇ ਵਿੱਚ ਸਰਗਰਮ ਰਹਿ ਚੁੱਕੇ ਨੇ ਔਰ ਇਸੇ ਦੇ ਚੱਲਦੇ ਹਰੇਕ ਸਿਆਸੀ ਪਾਰਟੀ ਦੇ ਵਿੱਚ ਇਹਨਾਂ ਦੇ ਕਾਫੀ ਲਿੰਕ ਸੀ, ਕਾਫੀ ਵੱਡੇ ਲੋਕਾਂ ਦੇ ਨਾਲ ਇਹਨਾਂ ਦਾ ਉੱਠਣਾ ਬਹਿਣਾ ਸੀ ਔਰ ਇਸੇ ਦੇ ਫਾਇਦਾ ਇਹਨਾਂ ਦੇ ਵੱਲੋਂ ਚੁੱਕਿਆ ਗਿਆ। ਤਾਂ ਜੋ ਸਕਰੈਪ ਵਪਾਰੀ ਹੈ ਉਸ ਦੇ ਵੱਲੋਂ ਇੱਥੋਂ ਤੱਕ ਕਿਹਾ ਗਿਆ ਕਿ ਕੱਲ ਜਦੋਂ ਸ਼ਿਕਾਇਤ ਕੀਤੀ ਜਾਂਦੀ ਹੈ। ਕੱਲ੍ਹ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਂਦਾ ਤਾਂ ਉਸ ਤੋਂ ਬਾਅਦ ਤਕਰੀਬਨ 20 ਤੋਂ 25 ਫੋਨ ਉਹਨਾਂ ਨੂੰ ਆ ਚੁੱਕੇ ਨੇ, ਜਿਹੜੇ ਲੋਕ ਕਹਿੰਦੇ ਨੇ ਕਿ ਅਸੀਂ ਵੀ ਇਸ DIG ਤੋਂ ਕਾਫੀ ਪਰੇਸ਼ਾਨ ਹਾਂ, ਸਾਡੇ ਕੋਲੋਂ ਵੀ ਇਹਨਾਂ ਦੇ ਵੱਲੋਂ ਮੰਗ ਕੀਤੀ ਗਈ ਹੈ ਤੇ ਅਸੀਂ ਇਹਨਾਂ ਦੇ ਖਿਲਾਫ ਸ਼ਿਕਾਇਤ ਦੇਣ ਲਈ ਤਿਆਰ ਹਾਂ। ਤਾਂ ਫਿਲਹਾਲ ਜੋ ਸਕਰੈਪ ਵਪਾਰੀ ਹੈ ਉਸ ਦੇ ਵੱਲੋਂ ਸੁਰੱਖਿਆ ਦੀ ਮੰਗ ਵੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਜੋ DIG ਹੈ ਉਸ ਦਾ ਕਾਫੀ ਵੱਡੇ ਲਿੰਕ ਨੇ, ਕਾਫੀ ਵੱਡੇ ਲੋਕ ਨੇ ਔਰ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ ਸੀ, ਪਹਿਲਾਂ ਵੀ ਧਮਕੀਆਂ ਦਿੱਤੀਆਂ ਜਾ ਰਹੀਆਂ ਸੀ ਔਰ ਹੁਣ ਫਿਰ ਉਹਨਾਂ ਨੂੰ ਇਹ ਮਰਵਾ ਵੀ ਸਕਦੇ ਨੇ ਔਰ ਉਹਨਾਂ ਨੂੰ ਗਾਇਬ ਵੀ ਕਰ ਸਕਦੇ ਨੇ। ਤਾਂ ਇਸ ਕਰਕੇ ਸਿਕਿਉਰਿਟੀ ਦੀ ਮੰਗ ਵੀ ਕੀਤੀ ਗਈ ਹੈ ਸਕਰੈਪ ਵਪਾਰੀ ਦੇ ਵੱਲੋਂ ਔਰ ਇੱਥੋਂ ਤੱਕ ਕਿਹਾ ਗਿਆ ਕਿ ਮੇਰੇ ਪਰਿਵਾਰ ਨੂੰ ਵੀ ਸਿਕਿਉਰਿਟੀ ਦਿੱਤੀ ਜਾਵੇ, ਕਿਉਂਕਿ ਇਹ ਕਾਫੀ ਵੱਡੇ ਲੋਕ ਨੇ, ਪਹਿਲਾਂ ਵੀ ਇਹਨਾਂ ਦੇ ਵੱਲੋਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਗਈਆਂ, ਕੇਸ ਖੋਲ੍ਹਣ ਦੀਆਂ ਧਮਕੀਆਂ ਦਿੱਤੀਆਂ ਗਈਆਂ ਅਤੇ ਹੁਣ ਇਹ ਕੇਸ ਜਦੋਂ ਸਾਹਮਣੇ ਆ ਚੁੱਕਾ ਹੈ ਤਾਂ ਇਸ ਤੋਂ ਬਾਅਦ ਇਹ ਮੇਰੇ ਖਿਲਾਫ ਕੋਈ ਵੱਡਾ ਐਕਸ਼ਨ ਲੈ ਸਕਦੇ ਨੇ। ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ DIG, ਕਿਉਂਕਿ ਇੱਕ ਵੱਡਾ ਅਹੁਦਾ ਹੈ ਔਰ ਲੋਕ ਇਹਨਾਂ ਦੇ ਕੋਲ ਆਪਣੀਆਂ ਪਰੇਸ਼ਾਨੀਆਂ ਲੈ ਕੇ ਜਾਂਦੇ ਨੇ। ਲੋਕਾਂ ਦਾ ਹੁੰਦਾ ਹੈ ਕਿ ਅਸੀਂ ਵੱਡੇ ਅਫਸਰ ਦੇ ਕੋਲ ਪਹੁੰਚ ਕਰਦੇ ਹਾਂ, ਜਦੋਂ ਛੋਟੇ ਅਫਸਰਾਂ ਦੇ ਵੱਲੋਂ ਕੋਤਾਹੀ ਕੀਤੀ ਜਾਂਦੀ ਹੈ ਕਿਸੇ ਤਰੀਕੇ ਦੀ, ਤਾਂ ਪਹਿਲਾ ਉਹਨਾਂ ਦਾ ਮਕਸਦ ਲੋਕਾਂ ਦਾ ਹੁੰਦਾ ਹੈ ਕਿ ਕਿਸੇ ਵੱਡੇ ਅਫਸਰ ਤੱਕ ਅਪਰੋਚ ਕੀਤੀ ਜਾਵੇ ਤਾਂ ਉਹ ਅਫਸਰ ਸਾਡੀ ਗੱਲ ਸੁਣੇਗਾ, ਉਹ ਅਫਸਰ ਸਾਡੀ ਜੋ ਗੱਲ ਹੈ ਜੋ ਉਸ ਦਾ ਨਿਪਟਾਰਾ ਕਰੇਗਾ, ਹੱਲ ਕਰੇਗਾ। ਪਰ ਇਹ ਅਫਸਰ ਤੁਸੀਂ ਦੇਖ ਲਓ ਕਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਲੁੱਟਾਂ ਕੀਤੀਆਂ ਜਾਂਦੀਆਂ ਨੇ, ਸਫੇਦ ਪੋਸ਼ ਡਾਕੂ ਕਿਹਾ ਜਾ ਸਕਦਾ ਹੈ ਔਰ ਕਿਸ ਤਰੀਕੇ ਦੇ ਨਾਲ ਇਹ ਅਫਸਰ ਉਹਨਾਂ ਤੋਂ ਵੀ ਵੱਡੀਆਂ ਗਿਰਜਾਂ ਨੇ, ਇਹਨਾਂ ਦੇ ਵੱਲੋਂ ਜ਼ਿਆਦਾ ਮੰਗ ਕੀਤੀ ਜਾਂਦੀ ਹੈ ਸਗੋਂ। ਤਾਂ ਇਹ ਪੂਰਾ ਇੱਕ ਨੈਟਵਰਕ ਹੋ ਸਕਦਾ ਹੈ, ਕਿਉਂਕਿ DIG ਨੇ, DIG ਦੇ ਹੇਠਾਂ ਵੀ ਜੋ ਲੋਕ ਨੇ ਉਹ ਵੀ ਇਹਨਾਂ ਦੇ ਨਾਲ ਮਿਲੇ ਹੋਏ ਨੇ ਜਾਂ ਫਿਰ ਇਹਨਾਂ ਦੇ ਵੱਲੋਂ ਆਪਣੇ ਪੱਧਰ ਦੇ ਉੱਤੇ ਆਪਣੇ ਸਾਥੀ ਦੇ ਨਾਲ ਮਿਲ ਕੇ ਇਸ ਤਰੀਕੇ ਦੇ ਨਾਲ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਸੀ। ਤਾਂ ਇਹ ਵੀ ਦੇਖਣ ਵਾਲਾ ਰਹੇਗਾ ਕਿ ਹੋਰ ਕਿਹੜੇ-ਕਿਹੜੇ ਅਧਿਕਾਰੀ ਇਹਨਾਂ ਦੇ ਨਾਲ ਮਿਲੇ ਹੋਏ ਨੇ। ਪਰ ਸਕਰੈਪ ਵਪਾਰੀ ਦੇ ਵੱਲੋਂ ਪੂਰੀ ਗੱਲ ਦੱਸੀ ਗਈ ਹੈ ਕਿ ਕਿਸ ਤਰੀਕੇ ਦੇ ਨਾਲ DIG ਦੇ ਵੱਲੋਂ 8 ਲੱਖ ਦੀ ਰਿਸ਼ਵਤ ਦੀ ਮੰਗ ਕੀਤੀ ਜਾਂਦੀ ਹੈ, ਉਹਨਾਂ ਦਾ ਇੱਕ ਸਾਥੀ ਆ ਕੇ ਉਹਨਾਂ ਨੂੰ ਧਮਕੀਆਂ ਦਿੰਦਾ ਹੈ ਔਰ ਪੁਰਾਣਾ ਕੇਸ ਖੋਲ੍ਹਣ ਬਾਰੇ ਧਮਕੀ ਦਿੱਤੀ ਜਾਂਦੀ ਹੈ ਔਰ ਜਦੋਂ ਉਸ ਦੇ ਵੱਲੋਂ ਇਸ ਦੀ ਸ਼ਿਕਾਇਤ ਕੀਤੀ ਜਾਂਦੀ ਹੈ CBI ਨੂੰ ਤਾਂ CBI ਇਸ ਮਾਮਲੇ ਦੇ ਵਿੱਚ ਇੰਟਰਵੀਨ ਕਰਦੀ ਹੈ ਤਾਂ CBI ਦੇ ਵੱਲੋਂ ਟਰੈਪ ਲਗਾ ਕੇ DIG Harcharan Singh Bhullar ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ।